ਹਾਂਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਮੇਰੀ ਬੇਨਤੀ, ਆਪਾਂ ਨੂੰ ਤਪੱਸਿਆ ਕਰਨੀ ਪੈਣੀ ਆ ਪੰਜ ਮਿੰਟ, ਚੁਣੇ ਹੋਏ ਨੁਮਾਇੰਦਿਆਂ ਨੂੰ ਵੀ, ਇੱਧਰ ਦੀ ਸੰਗਤ ਨੂੰ ਵੀ। ਤੁਹਾਡੇ ਤੁਸੀਂ ਆਪਣਾ ਨਾਮ ਲਿਖਾਏ ਬਿਨਾਂ, ਜਿਵੇਂ ਉਹ ਜਾਦੂਗਰ ਕਹਿੰਦਾ ਵੀ ਆਪਣਾ ਪੈਰ ਨਾ ਹਲਾਇਓ, ਫਿਰ ਭੱਜਣ ਦੀ ਕਾਲ ਹੋ ਜਾਂਦੀ ਹੈ। ਆਪੋ ਆਪਣਾ ਨਾਂ, ਪਿੰਡ ਤੇ ਮੋਬਾਈਲ ਨੰਬਰ। ਇੱਥੇ ਮੁੰਡਾ ਆਉਂਦਾ ਲਿਖੂਗਾ, ਉਹਨਾਂ ਦੇ ਹੱਲੇ ਉਹਨਾਂ ਪਰ ਰਲ ਜਾਂਦੀ ਹੈ ਗੱਲ। ਪਹਿਲਾਂ ਵੱਡਿਆਂ ਦਾ ਨਾਮ ਲਿਖਿਆ ਜਾਊ, ਫਿਰ ਛੋਟਿਆਂ ਦਾ। ਲੱਖਾ ਸਿਧਾਣਾ ਦੀ ਸੋਚ ਨਾਲ ਜੁੜੇ ਔਰ ਅੱਜ ਡੈਲੀਗੇਟ ਕਮੇਟੀ ਬਾਬਾ ਧਿਆਨਦਾਸ ਜੀ ਦੇ ਡੇਰੇ ਦੇ ਵਿੱਚ ਜੋ ਬਣਾਈ ਹੈ, ਪਿੰਡ ਝੁਨੀਰ ਯੂਥ ਕਮੇਟੀ ਮੂਹਰੇ ਬੈਠੀ ਹੈ ਆ ਸਾਹਮਣੇ, ਔਰ ਜੋ ਜਨਰਲ ਹੈ ਵੱਡਿਆਂ ਦੀ ਉਹ ਕਮੇਟੀ ਮਗਰ ਹੈ। ਕੰਮ ਕੀ ਕਰਨੇ ਹੈ ਸਾਰਿਆਂ ਨੇ ਫੈਸਲਾ ਲਿਆ ਹੈ। ਪਹਿਲਾ ਕੰਮ ਕਲੇਸ਼ ਨਹੀਂ ਰਹਿਣ ਦੇਣਾ, ਨਾ ਘਰ 'ਚ, ਨਾ ਗੁਆਂਢ 'ਚ, ਨਾ ਵਾਰਡ 'ਚ, ਨਾ ਪਿੰਡ 'ਚ, ਨਾ ਇਲਾਕੇ 'ਚ। ਰਾਜੀ ਬੰਦੇ ਕਰਾਉਣਾ ਇਹ ਪਹਿਲਾ ਕੰਮ ਹੋਊਗਾ, ਕੱਲਾ ਵੋਟਾਂ ਵਾਸਤੇ ਨਹੀਂ ਬਣਾਈ ਇਹ ਕਮੇਟੀ। ਦੂਸਰਾ ਕੰਮ, ਕਿਸੇ ਵੀ ਪਿੰਡ ਦੇ ਵਸਨੀਕ ਦਾ ਕੋਈ ਜਾਇਜ਼ ਕੰਮ ਹੈ ਕਿਸੇ ਵੀ ਮਹਿਕਮੇ, ਉਹ ਤੇ ਪੈਸੇ ਨਹੀਂ ਦਿੱਤੇ ਜਾਣਗੇ, ਫਰੀ 'ਚ ਕਰਿਆ ਜਾਊ ਔਰ ਕਰਵਾਇਆ ਜਾਊ। ਇਹ ਫੈਸਲੇ ਸੰਮਤੀ ਨਾਲ ਪਾਸ ਕਰਕੇ ਫਿਰ ਡੈਲੀਗੇਟ ਚੁਣੇ ਆ। ਤੀਜੀ ਗੱਲ, ਪੰਜਾਬ ਦੇ ਹੱਕਾਂ ਦੀ ਰਾਖੀ ਲਈ ਚਾਹੇ ਫਸਲਾਂ ਦਾ ਮਸਲਾ ਹੈ, ਚਾਹੇ ਨਸਲਾਂ ਦਾ ਮਸਲਾ ਹੈ, ਚਾਹੇ ਪ੍ਰਦੂਸ਼ਣ ਦਾ ਮਸਲਾ ਹੈ, ਚਾਹੇ ਸਾਡੀ ਅਣਖ ਦਾ ਮਸਲਾ ਹੈ, ਚਾਹੇ ਸਾਡੀ ਜਿਉਂਤੇ ਦਾ ਮਸਲਾ ਹੈ, ਇਹ ਸਾਰੇ ਪੰਜਾਬੀ ਹੱਕਾਂ ਲਈ।
ਇਹਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਸਤਿਕਾਰਯੋਗ ਸਰਦੂਲਗੜ੍ਹ ਹਲਕੇ ਦੇ ਨੌਜਵਾਨ ਬਜ਼ੁਰਗ ਸਾਥੀਓ, ਵੇਖ ਕੇ ਬੜੀ ਖੁਸ਼ੀ ਹੋਈ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਆਪਦੇ ਇੰਨੇ ਕੰਮਾਂ ਕਾਰਾਂ ਨੂੰ ਛੱਡ ਕੇ ਅੱਜ ਛੋਟੇ ਜਿਹੇ ਸੁਨੇਹੇ ਦੇ ਉੱਤੇ ਪਿੰਡ ਝੁਨੀਰ ਦੇ ਬਾਬਾ ਧਿਆਨਦਾਸ ਡੇਰੇ ਦੇ ਵਿੱਚ ਪਹੁੰਚੇ ਹੋ। ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਤੁਹਾਨੂੰ ਜੀ ਆਇਆਂ ਆਖਦਾ ਹਾਂ।
ਤੁਸੀਂ ਪਿਛਲੇ ਸਮੇਂ ਦੇ ਵਿੱਚ ਮਿਹਨਤ ਕਰਕੇ ਬਹੁਤ ਵਧੀਆ ਬੂਥ ਦੇ ਉੱਤੇ ਆਪਦੇ ਤੇ ਖੜ ਕੇ ਪੂਰੀ ਜ਼ਿੰਮੇਵਾਰੀ ਦੇ ਨਾਲ ਡਿਊਟੀ ਨਿਭਾ ਕੇ ਬਹੁਤ ਵਧੀਆ ਜਿਹੜੀ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਆਪਣੇ ਆਪਣੇ ਬੂਥਾਂ ਦੇ ਉੱਤੋਂ ਪੋਲਿੰਗ ਕਰਵਾਈ ਅਤੇ ਲੱਖਾ ਸਿੰਘ ਸਿਧਾਣੇ ਦਾ ਪੂਰਾ ਠੋਕ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਿੱਤਾ। ਹੁਣ ਆਪਾਂ ਇਸ ਕੰਮ ਵਾਸਤੇ ਚੱਲੇ ਹੋਏ ਆ ਕਿ ਆਪਾਂ ਨੂੰ ਵੋਟ ਥੋੜੀ ਕਿਉਂ ਰਹਿ ਗਈ, ਹਾਰ ਦਾ ਸਾਹਮਣਾ ਕਿਉਂ ਕਰਨਾ ਪਿਆ, ਕੀ ਕਾਰਨ ਸੀ? ਵਾਈਟ ਕੈਸਲੇ ਦੇ ਵਿੱਚ ਰਾਮਨਗਰ ਦੇ ਵਿੱਚ ਮੀਟਿੰਗ ਰੱਖੀ ਗਈ, ਕਾਫੀ ਸਿੰਘ ਤੁਹਾਡੇ ਵਿੱਚੋਂ ਵੀ ਗਏ। ਉੱਥੋਂ ਇੱਕ ਗੱਲ ਨਿਕਲ ਕੇ ਆਈ ਕਿ ਆਪਣੇ ਕੋਲ ਜਥੇਬੰਦਕ ਢਾਂਚਾ ਦੀ ਕਮੀ ਮਾਰਦੀ, ਆਪਣੇ ਕੋਲ ਦੂਜੀਆਂ ਪਾਰਟੀਆਂ ਵਾਂਗੂ ਜਥੇਬੰਦਕ ਢਾਂਚਾ ਨਹੀਂ ਹੈਗਾ। ਉਹ ਜਦੋਂ ਸਾਰੇ ਵਿਚਾਰ ਚਰਚਾ ਕਰਨ ਤੋਂ ਬਾਅਦ ਆਪਾਂ ਸੋਚਿਆ ਕਿ ਕਿਉਂ ਨਾ ਆਪਾਂ ਵੀ ਆਪਣਾ ਦੂਜੀਆਂ ਪਾਰਟੀਆਂ ਵਾਂਗੂ ਜਥੇਬੰਦਕ ਢਾਂਚਾ ਬਣਾਈਏ। ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਕੋਲ ਜਥੇਬੰਦਕ ਢਾਂਚਾ ਹੈਗਾ, ਉਹ ਵੀ ਢਾਂਚਾ ਜਿਹੜਾ ਉਹਨਾਂ ਬਹੁਤ ਵਧੀਆ ਆਪਣਾ ਜਿੰਨਾ ਢਾਂਚਾ ਹੈਗਾ ਉਹਨਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਜਿੱਥੇ ਜਿੱਥੇ ਉਹਨਾਂ ਦੇ ਨੁਮਾਇੰਦੇ ਹੈਗੇ ਨੇ ਉਹਨਾਂ ਪੂਰਾ ਵਧੀਆ, ਜੇ ਕੋਈ ਹਲਕਾ ਪ੍ਰਧਾਨ ਹੈਗਾ ਉਹਨਾਂ ਸਹਿਯੋਗ ਦਿੱਤਾ। ਪਰ ਉਹ ਵੀ ਢਾਂਚਾ ਅਸੀਂ ਜੋ ਵੇਖਿਆ ਜ਼ਮੀਨੀ ਲੈਵਲ ਤੇ ਨਹੀਂ ਸੀ ਹੈਗਾ। ਉਹ ਅਹੁਦੇ ਤੇ ਹੈਗੇ ਨੇ, ਜਿਵੇਂ ਹਲਕੇ ਦੇ ਪ੍ਰਧਾਨ ਤੇ ਹੈਗੇ ਨੇ, ਜ਼ੋਨ ਦੇ ਵੀ ਸ਼ਾਇਦ ਹੋਣਗੇ, ਸਰਕਲ ਦੇ ਜਾਂ ਥੱਲੜੇ ਲੈਵਲ ਦੇ ਜਾਂ ਪਿੰਡਾਂ ਦੀਆਂ ਕਮੇਟੀਆਂ ਨਹੀਂ ਸੀ ਹੈਗੀਆਂ। ਅਸੀਂ ਸਾਰੇ ਅਸੀਂ ਅਸੀਂ ਸਾਰਿਆਂ ਨੇ ਇਹ ਵਿਚਾਰ ਬਣਾਈ ਕਿ ਆਪਾਂ ਆਪਣਾ ਇੱਕ ਢਾਂਚਾ ਤਿਆਰ ਕਰੀਏ, ਕਿਉਂਕਿ ਆਪਾਂ ਨੂੰ ਚੁਰਾਸੀ ਹਜ਼ਾਰ ਛੇ ਸੌ ਚੁਰਾਸੀ ਵੋਟਾਂ ਪਈਆਂ। ਆਪਾਂ ਜਥੇਬੰਦੀ ਤੋਂ ਹੁਣ ਇੱਕ ਦਲ ਦਾ ਰੂਪ ਧਾਰਨ ਕਰ ਚੁੱਕੇ ਹਾਂ। ਹਰ ਹਲਕੇ ਦੇ ਵਿੱਚੋਂ, ਮਾਨਸਾ ਜ਼ਿਲ੍ਹੇ ਦੇ ਵਿੱਚੋਂ ਛੱਤੀ ਹਜ਼ਾਰ ਵੋਟ ਪਈ ਆਪਾਂ ਤਿੰਨਾਂ ਹਲਕਿਆਂ ਦੇ ਵਿੱਚੋਂ। ਮਾਨਸਾ ਪੂਰੀ ਜੇ ਜੋੜ ਲਾਈਏ ਤੇ ਛੱਤੀ ਹਜ਼ਾਰ ਜੋੜ ਬਣਦਾ, ਛੱਤੀ ਹਜ਼ਾਰ ਵੋਟ ਬਹੁਤ ਹੁੰਦੀ ਹੈ। ਇੱਕ ਨੌਜਵਾਨ ਆਗੂ ਨੂੰ ਪਹਿਲੀ ਵਾਰੀ ਚੋਣ ਲੜੀ, ਬਿਨਾਂ ਢਾਂਚੇ ਤੋਂ ਚੋਣ ਲੜੀ, ਬਹੁਤ ਵਧੀਆ ਛੱਤੀ ਹਜ਼ਾਰ ਵੋਟ ਦਾ ਹੁੰਗਾਰਾ ਮਿਲਿਆ। ਆਪਾਂ ਚਾਰ ਚਾਰ ਪੰਜ ਪੰਜ ਬੰਦੇ ਹੋਰ ਜੋੜ ਕੇ ਇਸ ਵੋਟ ਨੂੰ, ਜਿਹੜੀ ਇਹ ਛੱਤੀ ਹਜ਼ਾਰ ਵੋਟ ਹੈ, ਇਹਨੂੰ ਡੇਢ ਦੋ ਲੱਖ ਕਰਨ ਦਾ ਕੰਮ ਕਰਨਾ। ਉਹ ਆਪਾਂ ਜੇ ਇੰਨੀ ਤਾਕਤ ਦੇ ਨਾਲ ਲੱਗੇ ਰਹਾਂਗੇ ਤੇ ਉਹ ਦਿਨ ਦੂਰ ਨਹੀਂ ਹੋਏਗਾ ਜਿੱਦਣ ਆਪਣਾ ਇਹ ਪੂਰਾ ਢਾਂਚਾ ਸਟਰੋਂਗ ਹੋ ਕੇ ਡੇਢ ਦੋ ਲੱਖ ਵੋਟ ਆਪਾਂ ਇਹ ਤਿੰਨਾਂ ਹਲਕਿਆਂ ਦੇ ਵਿੱਚ ਕਰ ਲਾਂਗੇ। ਜਦੋਂ ਆਪਣੀ ਡੇਢ ਦੋ ਲੱਖ ਵੋਟ ਹੋ ਗਈ, ਡੇਢ ਲੱਖ ਤੋਂ ਕ੍ਰਾਸ ਵੋਟ ਕਰ ਗਈ, ਫਿਰ ਆਪਣੇ ਤਿੰਨੇ ਐਮਐਲਏ ਵੀ ਮਾਨਸਾ ਦੇ ਆਪਣੇ ਹੀ ਹੋਣਗੇ। ਸੋ ਸਾਰਿਆਂ ਨੇ ਬਹੁਤ ਤਨਦੇਹੀ ਦੇ ਨਾਲ ਸਾਥ ਦਿੱਤਾ ਲੱਖਾ ਸਿੰਘ ਸਿਧਾਣਾ ਦਾ, ਇਹਦੇ ਵਿੱਚ ਕੋਈ ਵੀ ਕਮੀ ਨਹੀਂ ਰਹੀ। ਮੈਂ ਸਭ ਤੋਂ ਪਹਿਲਾਂ ਲੰਬੀ ਹਲਕੇ ਦੀ ਮੀਟਿੰਗ ਕਰਕੇ ਆਇਆ। ਲੰਬੀ ਹਲਕਾ ਇੱਕ ਇਹੋ ਜਿਹਾ ਹਲਕਾ ਜਿਹਦੇ ਵਿੱਚ ਇੱਕ ਸੂਈ ਵੀ ਡਿੱਗਦੀ ਹੈ ਤੇ ਬਾਦਲਾਂ ਤੱਕ ਆਵਾਜ਼ ਜਾਂਦੀ ਹੈ। ਜੇ ਕਿਸੇ ਨੇ ਕੋਈ ਨਿੱਛ ਵੀ ਮਾਰਨੀ ਹੈ, ਛਿੱਕ ਮਾਰਨੀ ਹੈ, ਬਾਦਲਾਂ ਨੂੰ ਪੁੱਛ ਕੇ ਮਾਰਨੀ ਹੈ। ਸਭ ਤੋਂ ਪਹਿਲੀ ਜਿਹੜੀ ਮੇਰੀ ਆ ਨੌ ਤਰੀਕ ਨੂੰ ਸ਼ੁਰੂਆਤ ਹੋਈ, ਲੰਬੀ ਹਲਕੇ ਦੀ ਮੀਟਿੰਗ ਕੀਤੀ।
ਉਹ ਹਲਕੇ ਦੇ ਵਿੱਚ ਜੋ ਆਗੂ ਨਿੱਤਰ ਕੇ ਆਏ, ਤੁਹਾਡੇ ਜਿੰਨਾ ਹੀ ਉਹਨਾਂ ਦਾ ਇਕੱਠ ਸੀਗਾ, ਬਹੁਤ ਵਧੀਆ ਰਿਸਪੌਂਸ ਮਿਲਿਆ। ਪਿੰਡਾਂ ਦੀਆਂ ਕਮੇਟੀਆਂ ਬਣਾਈਆਂ ਗਈਆਂ, ਪਿੰਡਾਂ ਦੇ ਸਰਕਲ ਪ੍ਰਧਾਨ ਬਣਾਏ ਗਏ, ਜੋ ਇੱਕ ਕਾਰਜਕਾਰੀ ਇੱਕ ਡਾਇਰੀ ਤੇ ਨੋਟ ਕੀਤੇ ਗਏ। ਉਹਨਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਸਰਦਾਰ ਲੱਖਾ ਸਿੰਘ ਸਿਧਾਣਾ ਜੀ ਜੋ ਦੇਣਗੇ। ਉਵੇਂ ਹੀ ਮੈਂ ਪੁੱਛੋ ਹਲਕੇ ਦੇ ਵਿੱਚ, ਬਠਿੰਡਾ ਦਿਹਾਤੀ ਦੇ ਵਿੱਚ, ਬਠਿੰਡਾ ਸ਼ਹਿਰੀ ਦੇ ਵਿੱਚ, ਤਲਵੰਡੀ ਸਾਬੋ ਦੇ ਵਿੱਚ, ਕੱਲ ਬੁਢਲਾਡੇ ਦੇ ਵਿੱਚ ਮੀਟਿੰਗ ਕੀਤੀ, ਬਹੁਤ ਵਧੀਆ ਉੱਥੇ ਵੀ ਭਰਵਾਂ ਹੁੰਗਾਰਾ ਤੁਹਾਡਾ ਮਿਲਿਆ। ਕੱਲ ਢਾਈ ਵਜੇ ਦਾ ਟਾਈਮ ਮਾਨਸਾ ਦਾ ਸੀ, ਕੱਲ ਮਾਨਸਾ 'ਚ ਮੀਟਿੰਗ ਕੀਤੀ, ਮਾਨਸਾ ਦੇ ਵਿੱਚ ਵੀ ਸਾਡੇ ਨੌਜਵਾਨ ਬਜ਼ੁਰਗ ਬਹੁਤ ਵੱਡੀ ਤਾਦਾਦ ਦੇ ਵਿੱਚ ਉੱਥੇ ਪਹੁੰਚੇ ਹੋਏ ਸੀ। ਅੱਜ ਸਰਦੂਲਗੜ੍ਹ ਦਾ ਦਿਨ ਸੀ, ਅੱਜ ਤੁਸੀਂ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਆਉਣ ਵਾਲੇ ਟਾਈਮਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਵੀ ਆ ਰਹੀਆਂ, ਸਰਪੰਚੀ ਦੀਆਂ ਚੋਣਾਂ ਵੀ ਆ ਰਹੀਆਂ। ਅਸੀਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਕਿ ਚੋਣ ਲੜਨ ਦਾ ਹੱਕ ਹਰ ਇਨਸਾਨ ਸੁਤੰਤਰ ਹੈ, ਉਹਨੂੰ ਚੋਣ ਲੜਨ ਦਾ ਹੱਕ ਹੈਗਾ। ਅਸੀਂ ਕਹਿੰਦੇ ਹਾਂ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਹਿੱਸਾ ਲੈਣ, ਰਾਜਨੀਤੀ ਦੇ ਵਿੱਚ ਹਿੱਸਾ ਹਿੱਸਾ ਲੈਣ, ਸਰਪੰਚੀ ਦੀਆਂ, ਮੈਂਬਰੀ ਦੀਆਂ, ਬਲਾਕ ਸੰਮਤੀ ਦੀਆਂ ਚੋਣਾਂ ਲੜਨ। ਪਰ ਇੱਕ ਨਾਲ ਹੋਰ ਤੁਹਾਨੂੰ ਗੱਲ ਦੱਸਣਾ ਚਾਹੁੰਦੇ ਹਾਂ ਕਿ ਆਪਣੇ ਪਰਿਵਾਰ ਤੋਂ ਬਿਨਾਂ, ਆਪਣੇ ਭਾਈਚਾਰੇ ਤੋਂ ਬਿਨਾਂ, ਆਪਣੇ ਜਿਹੜੇ ਮੈਂਬਰ ਨੇ ਆਪਣੇ ਪਿੰਡ ਦੇ ਪਰਿਵਾਰ ਦੇ, ਜਿਨ੍ਹਾਂ ਨਾਲ ਆਪਣਾ ਗੂੜ੍ਹ ਹੈ, ਉਹਨਾਂ ਦੇ ਸਾਥ ਤੋਂ ਬਿਨਾਂ, ਆਪਣੀ ਬਰਾਦਰੀ ਤੋਂ ਬਿਨਾਂ, ਮੈਂ ਕਹਾਂਗਾ ਕਿ ਕੋਈ ਵੀ ਚੋਣ ਲੜਨ ਦਾ ਜੇ ਸੋਚੇ ਤੇ ਆਪਦੀ ਬਰਾਦਰੀ ਨੂੰ ਨਾਲ ਲੈ ਕੇ ਜ਼ਰੂਰ ਚੱਲੇ, ਕਿਉਂਕਿ ਜਿਹੜੀ ਪਿੰਡ ਦੀ ਚੋਣ ਹੁੰਦੀ ਉਹ ਬਰਾਦਰੀ ਨੇ ਲੜਾਉਣੀ ਹੁੰਦੀ ਹੈ। ਉਹਦੇ ਵਿੱਚ ਬਜ਼ੁਰਗ ਵੀ ਹੋਣ, ਨੌਜਵਾਨ ਵੀ ਹੋਣ, ਅਤੇ ਆਪਾਂ ਸਿਸਟਮੈਟਿਕ ਢਾਂਚੇ ਦੇ ਨਾਲ, ਆਪਾਂ ਇਸ ਮਜ਼ਬੂਤੀ ਦੇ ਨਾਲ ਆਪਾਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਏ। ਜੇ ਕੋਈ ਕੰਮ ਹੁੰਦਾ ਉਹ ਕਮੇਟੀ ਬੰਦੇ ਇਹੋ ਜਿਹੇ ਹੋਣ, ਕਿਉਂਕਿ ਇਹ ਜਿਹੜਾ ਕੰਮ ਹੈ ਇਹ ਬਹੁਤ ਉਸ ਬੰਦੇ ਦਾ ਹੈ ਕਿ ਜਿਹੜਾ ਟਾਈਮ ਕੱਢ ਸਕੇ। ਗ੍ਰਸਤੀ ਜੀਵਨ ਹੈ, ਕਿਸੇ ਦੇ ਦੋ ਭਾਈ ਹੈ, ਕੋਈ ਬੰਦਾ ਟਾਈਮ ਕੱਢ ਸਕਦਾ, ਥਾਣੇ 'ਚ ਗੱਲ ਕਰਨੀ, ਤਹਿਸੀਲ 'ਚ ਗੱਲ ਕਰਨੀ, ਕੋਰਟ 'ਚ ਗੱਲ ਕਰਨੀ ਜਾਂ ਕਿਸੇ ਵੀ ਡਿਪਾਰਟਮੈਂਟ 'ਚ ਗੱਲ ਕਰਨੀ, ਉਹ ਬੰਦਿਆਂ ਨੂੰ ਆਪਾਂ ਜ਼ਿੰਮੇਵਾਰੀਆਂ ਦਈਏ, ਫਿਰ ਹੀ ਆਪਣਾ ਢਾਂਚਾ ਚੱਲ ਸਕੇਗਾ। ਕਿਉਂਕਿ ਲੱਖਾ ਸਿੰਘ ਸਿਧਾਣਾ ਤੁਹਾਡੇ ਤੋਂ ਬਹੁਤ ਦੂਰ ਬੈਠਾ ਹੈ। ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਵਰਕਰਾਂ ਦੇ ਵਿੱਚੋਂ ਹੀ ਲੀਡਰ ਪੈਦਾ ਕੀਤੇ ਜਾਣ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਸਰਦੂਲਗੜ੍ਹ ਹਲਕੇ ਨੂੰ ਸੰਭਾਲਣ। ਤੁਸੀਂ ਮੇਰੀ ਬਹੁਤ ਧਿਆਨ ਨਾਲ ਗੱਲ ਸੁਣੀ। ਸਰਦਾਰ ਜਗਮੇਲ ਸਿੰਘ ਜੀ ਖਾਲਸਾ ਜੀ ਨੇ ਬਹੁਤ ਮਿਹਨਤ ਦੇ ਨਾਲ ਮਾਨਸਾ ਹਲਕੇ ਦੇ ਨਾਲ ਨਾਲ ਬਠਿੰਡਾ ਮੌੜ ਹਲਕੇ ਦੇ ਵਿੱਚ ਵੀ ਆਪਦੀ ਜਿਹੜੀ ਕਾਰਗੁਜ਼ਾਰੀ, ਆਪਦਾ ਕੰਮ ਕਰਕੇ ਵਿਖਾਇਆ, ਬਹੁਤ ਮਿਹਨਤ ਕੀਤੀ। ਬਹੁਤ ਵੱਡੇ ਨੇ ਸਾਡੇ ਤੋਂ, ਇਹਨਾਂ ਤੋਂ ਵੀ ਸਾਨੂੰ ਤਜਰਬਾ ਲੈਣ ਦੀ ਲੋੜ ਹੈ। ਵੀਰ ਸਾਡਾ ਪਰਮਿੰਦਰ ਸਿੰਘ ਹਾਕਮ ਵਾਲਾ, ਇਹਨੂੰ ਅਸੀਂ ਯੂਥ ਦਾ ਇੱਥੋਂ ਦਾ ਮਾਨਸਾ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ। ਹੁਣ ਥੋੜੇ ਦਿਨਾਂ ਦੇ ਵਿੱਚ ਇੱਕ ਸੀਨੀਅਰ ਜਿਹਨੂੰ ਆਪਾਂ ਜਨਰਲ ਜ਼ਿਲ੍ਹਾ ਪ੍ਰਧਾਨ, ਉਹ ਵੀ ਤੁਹਾਨੂੰ ਮਾਨਸਾ ਦੇ ਵਿੱਚ ਦਵਾਂਗੇ। ਸਾਰੇ ਭਰਾਵਾਂ ਨੇ ਬਹੁਤ ਵਧੀਆ ਤਨਦੇਹੀ ਦੇ ਨਾਲ ਚੋਣ ਲੜਿਆ। ਅੰਤ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।